Aone Punjabi ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਲਾਈਵ ਪ੍ਰੋਗਰਾਮ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਤੇ ਆਮ ਲੋਕਾਂ ਨੇ ਲਗਾਏ ਇਲਜ਼ਾਮ। ਤਾਂ ਇੱਥੇ ਦੱਸ ਦਈਏ ਕਿ ਇਹ ਮਸਲਾ ਕਾਫੀ ਹੱਦ ਤੱਕ ਜਿਹੜਾ ਅੱਜ ਨਿਕਲ ਕੇ ਸਾਹਮਣੇ ਆਇਆ ਹੈ। ਇੱਥੇ ਦੱਸ ਦਈਏ ਕਿ ਦਰਬਾਰ ਸਾਹਿਬ ਦੇ ਸਾਹਮਣੇ ਤੇ ਜਿਹੜੇ ਕਿਤੇ ਨਾ ਕਿਤੇ ਆਮ ਪਬਲਿਕ ਹੈ, ਉਸਨੇ ਇਲਜ਼ਾਮ ਲਗਾਏ ਨੇ ਇੱਥੇ ਮੈਨੇਜਰ ਸਤਨਾਮ ਸਿੰਘ ਰਿਆੜ ਤੇ। ਜੀ ਹਾਂ, ਦੱਸ ਦਈਏ ਕਿ ਲੋਕਾਂ ਦਾ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਸੁਖਬੀਰ ਬਾਦਲ ਨੂੰ ਲੈ ਕੇ, ਐਸਜੀਪੀਸੀ ਨੂੰ ਲੈ ਕੇ ਇੱਕ ਗੁੱਸਾ ਜਿਹੜਾ ਹੈ ਉਹ ਫੁੱਟਿਆ ਹੈ ਤੇ ਉਹਨਾਂ ਵੱਲੋਂ ਇੱਥੇ ਜਿਹੜੇ ਲਗਾਤਾਰ ਇਲਜ਼ਾਮ ਨੇ ਉਹ ਲਗਾਏ ਗਏ ਨੇ। ਦੱਸ ਦਈਏ ਕਿ ਹੰਸਲੀ ਵਾਲੀ ਜਗ੍ਹਾ ਕਿਤੇ ਨਾ ਕਿਤੇ ਇਸ ਨੂੰ ਜਿਹੜਾ ਕਿਤੇ ਨਾ ਕਿਤੇ ਬੰਦ ਕਰਨ ਦਾ ਆਦੇਸ਼ ਦੇ ਦਿੱਤਾ ਗਿਆ ਸੀ, ਤਾਂ ਇੱਥੇ ਮੈਨੇਜਰ ਦੇ ਉੱਤੇ ਕਾਫੀ ਹੱਦ ਤੱਕ ਜਿਹੜੇ ਇਲਜ਼ਾਮ ਨੇ ਆਮ ਪਬਲਿਕ ਨੇ ਲਗਾਏ ਨੇ। ਮੈਨੇਜਰ ਸਤਨਾਮ ਸਿੰਘ ਰਿਆੜ ਤੇ ਆਮ ਪਬਲਿਕ ਦੋਨੋਂ ਹੀ ਆਮੋ ਸਾਹਮਣੇ ਹੋ ਕੇ ਕਿਤੇ ਨਾ ਕਿਤੇ ਗੱਲਾਂ ਕਰਦੀਆਂ ਨਜ਼ਰ ਆਈਆਂ ਨੇ, ਜਿਹੜੀ ਕਾਫੀ ਹੱਦ ਤੱਕ ਵੀਡੀਓ ਵੀ ਇਹਨਾਂ ਦੀ ਵਾਇਰਲ ਹੋ ਰਹੀ ਹੈ। ਦੂਜੇ ਪਾਸੇ ਜੇਕਰ ਆਪਾਂ ਇੱਥੇ ਇਹਨਾਂ ਇਲਜ਼ਾਮਾਂ ਦੀ ਕਿਤੇ ਨਾ ਕਿਤੇ ਇਹਨਾਂ ਦਾ ਵਿਸ਼ਲੇਸ਼ਣ ਕਰਦੇ ਹਾਂ, ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਐਸਜੀਪੀਸੀ ਨੂੰ ਲੈ ਕੇ ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਇੱਥੇ ਆਮ ਜਿਹੜੀ ਜਨਤਾ ਹੈ ਉਹਨਾਂ ਨੇ ਕਾਫੀ ਹੱਦ ਤੱਕ ਆਮ ਪਬਲਿਕ ਨੇ ਇਲਜ਼ਾਮ ਲਗਾਏ ਨੇ। ਉਹਨਾਂ ਵੱਲੋਂ ਕਹਿਣਾ ਹੈ ਕਿ ਅਸੀਂ ਇੱਥੇ ਜਿਹੜੀ ਵੋਟਾਂ ਨੇ ਉਹ ਨਹੀਂ ਪਾਈਆਂ ਸੀ, ਤਾਂ ਇਸ ਇਸ ਦੇ ਚੱਲਦਿਆਂ ਹੀ ਕਿਤੇ ਨਾ ਕਿਤੇ ਇਹ ਰਸਤਾ ਬੰਦ ਕੀਤਾ ਜਾ ਰਿਹਾ, ਆਮ ਪਬਲਿਕ ਦੇ ਨਾਲ ਜਿਹੜਾ ਧੱਕਾ ਹੈ ਉਹ ਕੀਤਾ ਜਾ ਰਿਹਾ। ਤੇ ਉਹਨਾਂ ਵੱਲੋਂ ਇੱਕ ਹੋਰ ਜਿਹੜਾ ਇਲਜ਼ਾਮ ਹੈ ਉਹ ਲਗਾਇਆ ਗਿਆ ਸਤਨਾਮ ਰਿਆੜ ਦੇ ਉੱਪਰ। ਉਹਨਾਂ ਦੇ ਉਹਨਾਂ ਨੇ ਕਿਹਾ ਹੈ ਆਮ ਲੋਕਾਂ ਨੇ ਕਿ ਸਤਨਾਮ ਰਿਆੜ ਜਿਹੜੇ ਨੇ ਉਹ ਪਹਿਲਾਂ ਵੀ ਐਸਜੀਪੀਸੀ ਦੇ ਵੀਹ ਤੋਂ ਪੱਚੀ ਜਿਹੜੇ ਮੁਲਾਜ਼ਮ ਨੇ ਉਹ ਲਿਆਉਂਦੇ ਨੇ ਤੇ ਗੁੰਡਾਗਰਦੀ ਇੱਥੇ ਕਰਦੇ ਨੇ। ਵੱਡਾ ਜਿਹੜਾ ਕਿਤੇ ਨਾ ਕਿਤੇ ਐਕਸ਼ਨ ਲੈਣ ਦਾ ਉਹਨਾਂ ਨੇ ਇੱਥੇ ਕਿਹਾ ਹੈ ਕਿ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਐਕਸ਼ਨ ਲੈਣ ਦੀ ਸਖਤ ਜ਼ਰੂਰਤ ਹੈ। ਤੀਸਰਾ ਆਪਾਂ ਕਹਿ ਸਕਦੇ ਹਾਂ ਕਿ ਚੋਣਾਂ ਦੇ ਵਿੱਚ ਹਾਰਨ ਕਰਕੇ ਉਹਨਾਂ ਨੇ ਇੱਥੇ ਆਮ ਪਬਲਿਕ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਅਸੀਂ ਚੋਣਾਂ ਨਹੀਂ ਜਿਤਾਈਆਂ ਇੱਥੇ, ਇਸ ਕਰਕੇ ਵੀ ਸਾਡੇ ਨਾਲ ਧੱਕਾ ਜਿਹੜਾ ਹੈ ਉਹ ਆਮ ਕੀਤਾ ਜਾ ਰਿਹਾ। ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਇੱਥੇ ਕਾਲਰ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਉਹ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸੰਜੀਵ ਜੀ ਤੁਹਾਡਾ Aone ਪੰਜਾਬੀ ਟੀਵੀ ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ ਸੰਜੀਵ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਆਪਣਾ ਜੋ ਮੁੱਦਾ ਹੈ, ਹਾਲਾਂਕਿ ਬਹੁਤ ਗੰਭੀਰ ਵੀ ਕਹਿ ਸਕਦੇ ਹਾਂ ਤੇ ਕਾਫੀ ਹੱਦ ਤੱਕ ਇੰਪੋਰਟੈਂਸ ਵੀ ਰੱਖਦਾ ਹੈ, ਤੇ ਇੱਥੇ ਗੱਲ ਕਰੀਏ ਜੇਕਰ ਅੱਜ ਦੇ ਵਿਸ਼ੇ ਦੀ, ਤਾਂ ਵਿਸ਼ਾ ਆਪਾਂ ਇੱਥੇ ਲੈ ਕੇ ਆਏ ਹਾਂ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਤੇ ਆਮ ਲੋਕਾਂ ਨੇ ਇਲਜ਼ਾਮ ਲਗਾਏ ਨੇ। ਮੈਨੇਜਰ ਸਤਨਾਮ ਸਿੰਘ ਰਿਆੜ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ, ਜੇਕਰ ਆਪਾਂ ਉਹਨਾਂ ਤੇ ਉਲੇਖ ਕਰਦੇ ਹਾਂ, ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਇਲਜ਼ਾਮ ਇੱਥੇ ਲੋਕਾਂ ਦਾ ਇਹ ਹੈ ਕਿ ਕਿਤੇ ਨਾ ਕਿਤੇ ਅਸੀਂ ਵੋਟਾਂ ਜਿਹੜੀਆਂ ਨੇ ਉਹ ਅਕਾਲੀ ਦਲ ਨੂੰ ਨਹੀਂ ਪਾਈਆਂ, ਐਸਜੀਪੀਸੀ ਨੂੰ ਨਹੀਂ ਪਾਈਆਂ, ਤਾਂ ਜਿਸ ਦੇ ਚੱਲਦੇ ਇੱਥੇ ਕਿਤੇ ਨਾ ਕਿਤੇ ਇਹਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ। ਜਿਹੜਾ ਰਸਤਾ ਘਰਾਂ ਨੂੰ ਜਾਣ ਵਾਲਾ ਰਸਤਾ ਹੈ ਉਸ ਨੂੰ ਬੰਦ ਕੀਤਾ ਜਾ ਰਿਹਾ ਹੈ, ਰੋਕਿਆ ਜਾ ਰਿਹਾ ਹੈ। ਇੱਥੇ ਆਮ ਪਬਲਿਕ ਨੂੰ ਹੈਰਾਸ਼ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ।
ਬਿਲਕੁਲ ਮੈਡਮ, ਦੇਖੋ ਐਸਜੀਪੀਸੀ ਦੀ ਗੱਲ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਅਗਰ ਇਹ ਅਕਾਲੀ ਦਲ ਇਹ ਸਮਝਦੀ ਹੈ ਵੀ ਇਹ ਇਹ ਸਾਡੇ ਅੰਡਰ ਚ ਹੈ ਜਾਂ ਇਹ ਸਾਡੀ ਉਹ ਹੈ ਜੀ, ਇਸੀ ਕਰਕੇ ਮੈਡਮ ਜਿਹੜਾ ਗ੍ਰਾਫ ਆ ਇਹ ਪਾਰਟੀ ਦਾ ਨੀਚੇ ਆ ਗਿਆ ਜੀ।
ਹੂੰ ਜੀ, ਹੂੰ ਜੀ,
ਕਿਉਂਕਿ ਠੀਕ ਹੈ, ਚਲੋ ਕਮੇਟੀ ਬਣੀ ਹੋਈ, ਇੱਕ ਸਿਸਟਮ ਬਣਿਆ ਹੋਇਆ, ਲੇਕਿਨ ਦਰ ਕਿਹਦਾ ਹੈ ਜੀ? ਉਹ ਦਰ ਤਾਂ ਪਰਮਾਤਮਾ ਦਾ।
ਹੂੰ
ਦਰ ਦੇ ਪਰਮਾਤਮਾ ਦੇ ਦਰ ਤੇ ਤੁਸੀਂ ਉਹਨੂੰ ਦਰ ਨੂੰ ਅੱਗੇ ਰੱਖ ਕੇ ਜਾਂ ਉਹਦੇ ਦਰ ਦੇ ਉੱਤੇ ਤੁਸੀਂ ਆਪਣਾ ਜਿਹੜਾ ਇੱਕ ਧੌਂਸ ਜਮਾਉਣੀ ਜਾਂ ਇੱਕ ਕਹਿਣਾ ਵੀ ਸਾਡੇ ਹਿਸਾਬ ਨਾਲ ਹੀ ਚੱਲਿਆ ਜਾਵੇ, ਜਿਵੇਂ ਧੱਕਾ ਚੱਲ ਰਿਹਾ ਜੀ, ਇਹਨੂੰ ਧੱਕਾ ਕਹਿ ਦਿੰਦੇ ਆ।
ਹੂੰ ਜੀ।
ਦੇਖੋ ਕਿਤੇ ਨਾ ਕਿਤੇ ਇਹ ਪਰਮਾਤਮਾ ਦੀ ਇਸ ਚੀਜ਼ ਦੀ ਜਿਹੜੀ ਆ ਉਹ ਕਹਿੰਦੇ ਵੀ ਭੁੱਲ ਬਖਸ਼ਾਉਂਦਾ ਨਹੀਂ ਜੀ ਆ, ਉਹ ਇਹਨਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਇਹਨਾਂ ਦੇ ਸਾਹਮਣੇ ਆਈਆਂ।
ਹੂੰ
ਕਿਉਂਕਿ ਜੇ ਆਪਾਂ ਐਸਜੀਪੀਸੀ ਦਾ ਧੱਕੇ ਦੀ ਗੱਲ ਕਰੀਏ ਤਾਂ ਬਹੁਤ ਜਗ੍ਹਾ ਤੇ ਇਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ, ਹੂੰ
ਇਸੀ ਕਰਕੇ ਅਸੀਂ ਕਹਿੰਦੇ ਹੁੰਦੇ ਆ ਵੀ ਪਰਮਾਤਮਾ ਦੇ ਦਰ ਨੂੰ ਉਹਨੂੰ ਆੜ ਚ ਲੈ ਕੇ ਕੋਈ ਰਾਜਨੀਤੀ ਦੀ ਰੋਟੀਆਂ ਨਾ ਸੇਕੋ, ਨਾ ਹੀ ਰਾਜਨੀਤੀ ਇਸ ਤੇ ਕਰੋ ਜੀ।
ਜੀ ਜੀ ਬਿਲਕੁਲ। ਇੱਥੇ ਦੇਖੋ ਸਭ ਤੋਂ ਵੱਡਾ ਆਪਣਾ ਸਵਾਲ ਵੀ ਇਹੀ ਹੈ ਕਿ ਇੱਥੇ ਕਿਤੇ ਨਾ ਕਿਤੇ ਐਸਜੀਪੀਸੀ ਜਿਹੜੀ ਹੈ, ਹਾਲਾਂਕਿ ਉਹ ਇੱਕ ਆਪਾਂ ਕਹਿ ਸਕਦੇ ਹਾਂ ਇੱਥੇ ਕਿ ਰਾਜਨੀਤਿਕ ਕਾਰਵਾਈਆਂ ਦੇ ਵਿੱਚ ਉਸ ਨੂੰ ਸ਼ਾਮਿਲ ਹੋਣਾ ਚਾਹੀਦਾ, ਜਿੱਦਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਧਾਰਮਿਕ ਸੰਸਥਾ ਹੈ। ਕੀ ਲੱਗਦਾ ਹੈ?
ਹਾਂ ਬਿਲਕੁਲ ਮੈਡਮ, ਦੇਖੋ ਧਾਰਮਿਕ ਸੰਸਥਾ ਹੈਗੀ ਹੈ ਜੀ, ਉਹ ਅਸੀਂ ਗੱਲ ਕਰ ਰਹੇ ਹਾਂ ਜੀ।
ਹੂੰ ਜੀ।
ਕਹਿਣ ਦਾ ਮਤਲਬ ਇਹ ਹੈ ਮੈਡਮ, ਕੋਈ ਵੀ ਧਾਰਮਿਕ ਸਥਾਨ ਤੇ ਅਸੀਂ ਕੋਈ ਕਮੇਟੀ ਬਣਾ ਲੈਂਦੇ ਹਾਂ, ਚਾਹੇ ਉਹ ਸਿੱਖ ਧਰਮ 'ਚ ਹੋਵੇ, ਚਾਹੇ ਹਿੰਦੂ ਧਰਮ 'ਚ ਹੋਵੇ, ਕਿਸੇ ਵੀ ਧਰਮ 'ਚ ਹੋਵੇ ਜੀ, ਉਹ ਧਰਮ ਨੂੰ ਇਹ ਉਹ ਜੀ ਉਹ ਸਾਨੂੰ ਇਹ ਵੀ ਸਮਝਣਾ ਚਾਹੀਦਾ ਵੀ ਇਹ ਸਾਡੀ ਮੁੱਠੀ 'ਚ ਹੈ ਜਾਂ ਲੋਕ ਸਾਡੀ ਮੁੱਠੀ 'ਚ ਹੋਣਗੇ, ਕਿਉਂਕਿ ਲੋਕ ਪਰਮਾਤਮਾ ਦੇ ਨਾਂ ਨੂੰ ਅੱਗੇ ਰੱਖਦੇ ਆ, ਨਾ ਕਿ ਕਿਸੇ ਕਮੇਟੀ ਨੂੰ ਜਾਂ ਕਿਸੇ ਬੰਦੇ ਨੂੰ ਜੀ।
ਹੂੰ ਹੂੰ
ਗੱਲ ਰਹੀ ਰਾਜਨੀਤੀ ਦੀ, ਅਸੀਂ ਕਹਿੰਦੇ ਵੀ ਇਸ ਚੀਜ਼ ਨੂੰ ਰਾਜਨੀਤੀ ਦੇ ਨਾਲ ਜੇ ਅਗਰ ਅਸੀਂ ਜੋੜਦੇ ਹਾਂ ਵੀ ਇਸ ਤੇ ਰਾਜਨੀਤੀ ਹੋ ਰਹੀ ਹੈ, ਗੁਰਦੁਆਰਾ ਸਾਹਿਬ ਤੇ ਰਾਜਨੀਤੀ ਹੋ ਰਹੀ ਹੈ, ਕਿਤੇ ਨਾ ਕਿਤੇ ਮੈਸੇਜ ਗਲਤ ਜਾ ਰਿਹਾ।
ਜੀ ਹੂੰ
ਠੀਕ ਹੈ, ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧਕ ਆ ਜਾਂ ਉੱਥੇ ਦੀ ਜਿਹੜੀ ਕਮੇਟੀ ਹੈ, ਉਹ ਅਕਾਲੀ ਦਲ ਪਾਰਟੀ ਜੇ ਉਹਨੂੰ ਵਿੱਚ ਮਿਕਸ ਹੋ ਰਹੀ ਹੈ, ਉਹਨੂੰ ਵਿੱਚ ਮਿਕਸ ਕਰ ਰਹੇ ਆ, ਇਸੀ ਕਰਕੇ ਜਿਹੜੀ ਲੋਕਾਂ ਦੀਆਂ ਨਾਰਾਜ਼ਗੀਆਂ ਵੱਧਦੀ ਹੈ। ਕਿਉਂਕਿ ਹਮੇਸ਼ਾ ਹੀ ਜਿਹੜਾ ਡੰਡੇ ਦੇ ਬਲ ਤੇ ਜਾਂ ਆਪਣੇ ਇੱਕ ਜ਼ੋਰ ਜਮਾਇਸ਼ ਤੇ ਇਹਨਾਂ ਲੋਕਾਂ ਨੇ ਹੋਰ ਵੀ ਬਹੁਤ ਅਨੇਕਾਂ ਗੁਰਦੁਆਰਾ ਸਾਹਿਬ 'ਚ ਜਾਂ ਹਰੇਕਾਂ ਅਨੇਕਾਂ ਥਾਵਾਂ ਤੇ ਕਿਤੇ ਨਾ ਕਿਤੇ ਇਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਬਿਲਕੁਲ ਜੀ ਬਿਲਕੁਲ। ਤੇ ਕਿਤੇ ਨਾ ਕਿਤੇ ਇੱਥੇ ਦੇਖੋ ਲੋਕਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਹੇਠਾਂ ਜੋ ਡਿੱਗਿਆ ਹੋਇਆ, ਇਸ ਦਾ ਕਾਰਨ ਵੀ ਇਸ ਗੁੰਡਾਗਰਦੀ ਨੂੰ ਜਿਹੜਾ ਮੇਨ ਦੱਸਿਆ ਜਾ ਰਿਹਾ ਹੈ।
ਬਿਲਕੁਲ ਮੈਡਮ, ਦੇਖੋ ਗੁੰਡਾਗਰਦੀ ਇਸ ਤਾਂ ਕਹਿੰਦੇ ਪ੍ਰਮਾਤਮਾ ਦੇ ਨਾਂ ਦੇ, ਪ੍ਰਮਾਤਮਾ ਨੂੰ ਨਾਲ ਲੈ ਕੇ ਜਾਂ ਪ੍ਰਮਾਤਮਾ ਦੇ ਨੂੰ ਅੱਗੇ ਰੱਖ ਕੇ ਅਸੀਂ ਗੁੰਡਾਗਰਦੀ ਕਿਉਂ ਕਰਦੇ ਹਾਂ ਜੀ?
ਜੀ। ਹੂੰ
ਠੀਕ ਹੈ, ਤੁਸੀਂ ਜਿਹੜੀ ਆਪਣੀ ਰਾਜਨੀਤੀ ਚਲਾ ਰਹੇ ਹੋ, ਉਹਨੂੰ ਰਾਜਨੀਤੀ ਦੇ ਹਿਸਾਬ ਨਾਲ ਦੇਖੋ। ਜਿਹੜੀ ਤੁਹਾਡੀ ਇੱਕ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ ਚਲਾਓ ਜੀ।
ਹੂੰ
ਲੇਕਿਨ ਨਹੀਂ, ਅਕਾਲੀ ਦਲ ਨੇ ਹਮੇਸ਼ਾ ਹੀ ਉੱਥੇ ਜਦੋਂ ਇਹਨਾਂ ਦੇ ਹੱਥ 'ਚ ਸੱਤਾ ਹੁੰਦੀ ਸੀ, ਉਸ ਟਾਈਮ ਦੇ ਵਿੱਚ ਆਪਣੀਆਂ ਮਨ ਮਰਜ਼ੀਆਂ, ਆਪਣੇ ਚੈਨਲ ਆਪਣੇ ਹਿਸਾਬ ਨਾਲ ਵੀ ਜਿਹੜਾ ਉੱਥੇ ਪੱਤਾ ਇਹਨਾਂ ਦੇ ਹਿਸਾਬ ਨਾਲ ਹੀ ਲੈਣਾ ਚਾਹੀਦਾ। ਦੇਖੋ ਅੱਜ ਸਰਕਾਰ ਬਦਲੀ, ਅੱਜ ਉੱਥੇ ਦਾ ਸਿਸਟਮ ਵੀ ਚੇਂਜ ਹੋ ਰਿਹਾ, ਲੇਕਿਨ ਹੁਣ ਇਹ ਲੋਕਾਂ ਦੇ ਗਲੇ ਦੇ ਵਿੱਚ ਜਿਹੜੀ ਗੱਲ ਉਤਰ ਨਹੀਂ ਰਹੀ ਵੀ ਹਾਂ ਇਹ ਜਿਹੜਾ ਪ੍ਰਮਾਤਮਾ ਸਭ ਦਾ ਸਾਂਝਾ, ਇਹਨਾਂ ਨੂੰ ਇਹ ਏਦਾਂ ਲੱਗਦਾ ਵੀ ਇਹ ਸਾਰੀ ਉਮਰ ਵਾਸਤੇ ਜਿਹੜਾ ਸਾਡਾ ਹੀ ਹੱਕ ਅਧਿਕਾਰ ਹੈ।
ਹੂੰ ਜੀ।
ਹਾਲਾਂਕਿ ਪ੍ਰਮਾਤਮਾ ਦਾ ਦਰ ਹੁੰਦਾ, ਉੱਥੇ ਕਦੇ ਵੀ ਬਦਮਾਸ਼ੀ ਕਰਨੀ ਠੀਕ ਨਹੀਂ ਜੀ।
ਬਿਲਕੁਲ ਜੀ ਬਿਲਕੁਲ, ਬਦਮਾਸ਼ੀ ਕਰਨੀ ਤਾਂ ਹਾਲਾਂਕਿ ਕਿਤੇ ਵੀ ਠੀਕ ਨਹੀਂ ਹੈ, ਪਰ ਖਾਸ ਤੌਰ ਤੇ ਜੇਕਰ ਆਪਾਂ ਐਸਜੀਪੀਸੀ ਦੀ ਗੱਲ ਕਰਦੇ ਹਾਂ, ਧਾਰਮਿਕ ਸੰਸਥਾ ਹੈ, ਕਿਤੇ ਨਾ ਕਿਤੇ ਧਰਮ ਦੇ ਨਾਲ ਜੁੜੀ ਹੋਈ ਹੈ, ਤਾਂ ਧਾਰਮਿਕ ਚੀਜ਼ਾਂ ਦੇ ਵਿੱਚ ਇਸ ਦਾ ਨਾਂ ਆਉਣਾ ਜ਼ਰੂਰੀ ਹੈ। ਪਰ ਜੇਕਰ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਨਾਂ ਆਉਂਦਾ ਹੈ ਤਾਂ ਦੇਖੋ ਨਾਂ ਤਾਂ ਖਰਾਬ ਹੋਣਾ ਲਾਜ਼ਮੀ ਹੈ।
ਬਿਲਕੁਲ ਮੈਡਮ, ਦੇਖੋ ਨਾ ਪ੍ਰਮਾਤਮਾ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਸਾਹਿਬ ਦੀ ਉੱਥੇ ਕੁਝ ਬੰਦਿਆਂ ਦੀ ਕਮੇਟੀ ਬਣੀ ਹੋਈ ਜੀ, ਸਿਸਟਮ ਤਾਂ ਉੱਥੇ ਹੈ ਨਾ ਜੀ, ਸਿਸਟਮ ਤਾਂ ਪ੍ਰਮਾਤਮਾ ਦਾ ਹੀ ਹੈ, ਫਿਰ ਦਰ ਤਾਂ ਪ੍ਰਮਾਤਮਾ ਹੀ ਦਾ ਹੀ ਹੈ ਜੀ।
ਹੂੰ ਜੀ। ਹੂੰ
ਲੇਕਿਨ ਕਿਤੇ ਨਾ ਕਿਤੇ ਉਸ ਪ੍ਰਮਾਤਮਾ ਦੇ ਨਾਂ ਤੇ ਅਸੀਂ ਲੋਕਾਂ ਦੇ ਨਾਲ ਧੱਕਾ ਕਰੀਏ ਜਾਂ ਲੋਕਾਂ ਨੂੰ ਇਹੀ ਕਹੀਏ ਵੀ ਹਾਂ ਸਿਰਫ ਇਹ ਸਾਡਾ ਹੀ ਹੈ, ਤੁਸੀਂ ਸਾਡੇ ਨਾਲ ਰਲ ਕੇ ਇਲਾਕੇ ਹੀ ਚੱਲੋ, ਸਾਡੇ ਹਿਸਾਬ ਨਾਲ ਚੱਲੋ। ਜਿਵੇਂ ਵੋਟਾਂ ਦੀ ਗੱਲ ਕਰਦੇ ਆ ਵੀ ਉਹਨਾਂ ਨੂੰ ਵੋਟਾਂ ਨਹੀਂ ਪਈਆਂ, ਇਸ ਕਰਕੇ ਉਹ ਧੱਕਾ ਕਰ ਰਹੇ ਆ।
ਹੂੰ
ਧੱਕੇ ਦੀ ਗੱਲ ਜੇ ਮੈਂ ਦੱਸਾਂ ਮੈਡਮ, ਐਸ ਜੀ ਪੀ ਸੀ ਵੱਲੋਂ ਧੱਕੇ ਕਈ ਜਗ੍ਹਾ ਅਸੀਂ ਦੇਖੇ ਆ। ਮੋਰਿੰਡਾ ਮੋਰਿੰਡੇ ਦੇ ਵਿੱਚ ਇੱਕ ਬੇਅਦਬੀ ਹੋਈ ਸੀਗੀ ਕੁਝ ਟਾਈਮ ਪਹਿਲਾਂ ਜੀ, ਉੱਥੋਂ ਬੇਅਦਬੀ ਹੋਈ ਸੀ, ਬੰਦਾ ਫੜਿਆ ਸੀ, ਉਹ ਬੰਦਾ ਹਾਲਾਂਕਿ ਬਾਅਦ ਚ ਉਹਨੂੰ ਦੱਸਿਆ ਗਿਆ ਵੀ ਮੈਂਟਲੀ ਅਪਸੈਟ ਹੈ, ਲੋਕਾਂ ਨੇ ਉੱਥੇ ਕੁੱਟਿਆ ਵੀ, ਅੱਗੇ ਥਾਣੇ ਦੇ ਵਿੱਚ ਕੁੱਟਮਾਰ ਹੋਈ ਹੈ, ਫਿਰ ਉਹਦੀ ਅੱਗੇ ਜਾ ਕੇ ਉਹਨੇ ਖੁਦਕੁਸ਼ੀ ਕਰ ਲਈ, ਆਪ ਮਰ ਗਿਆ, ਫਿਰ ਅੱਗੇ ਉਹਦੇ ਪਰਿਵਾਰ ਵੀ ਮਰ ਗਿਆ, ਮਤਲਬ ਜਿਹਨੇ ਕੀਤੀ ਸੀ ਉਹਨੇ ਭੁਗਤ ਲਈ ਜੀ।
ਜੀ। ਹੂੰ
ਲੇਕਿਨ ਜਿਸ ਦਿਨ ਉਹ ਮੈਟਰ ਹੋਇਆ ਜੀ ਮੈਡਮ, ਜਿਹੜਾ ਮੋਰਿੰਡਾ ਗੁਰਦੁਆਰਾ ਕੋਤਵਾਲੀ ਸਾਹਿਬ ਹੈ, ਇੱਕ ਗੁਰਦੁਆਰਾ ਸ਼੍ਰੀ ਗ੍ਰੰਥ ਸਾਹਿਬ ਜਿਹਨੂੰ ਵੱਡਾ ਮੋਰਿੰਡੇ ਦਾ ਗੁਰਦੁਆਰਾ ਸਾਹਿਬ ਕਹਿੰਦੇ ਆ ਜੀ, ਇਹ ਦੋ ਗੁਰਦੁਆਰੇ ਸਿਰਫ ਇੱਕ ਐਸ ਜੀ ਪੀ ਸੀ ਦੀ ਅਧੀਨ ਨਹੀਂ ਹੈਗੇ, ਉਹਨਾਂ ਦੇ ਅੰਡਰ ਨਹੀਂ ਹੈਗੇ, ਇਹ ਦਿੱਲੀ ਕਾਰ ਸੇਵਾ ਸੰਤ ਬਾਬਾ ਹਰਬੰਸ ਸਿੰਘ ਜੀ ਦੀ ਹਿਸਾਬ ਨਾਲ ਇਹ ਚੱਲਦੇ ਆ, ਉਹਨਾਂ ਦੀ ਹੀ ਇਹਨਾਂ ਦੀ ਕਮੇਟੀ ਚਲਾਉਂਦੀ ਹੈ ਜੀ।
ਹੂੰ ਜੀ। ਹੂੰ ਹੂੰ
ਜਿਸ ਦਿਨ ਇਹ ਵਾਰਦਾਤ ਹੋਈ ਹੈ ਜੀ, ਜੇ ਜਿਸ ਦਿਨ ਇਹ ਬੇਅਦਬੀ ਹੋਈ ਹੈ, ਦੋ ਢਾਈ ਸੌ ਤਿੰਨ ਸੌ ਬੰਦਾ ਐਸ ਜੀ ਪੀ ਸੀ ਦਾ ਮੋਰਿੰਡੇ ਦੇ ਵਿੱਚ ਇਹਨਾਂ ਦੋਵਾਂ ਦੋਵੇਂ ਗੁਰਦੁਆਰਿਆਂ ਤੇ ਕਬਜ਼ਾ ਕਰਨ ਲਈ ਬੈਠਾ ਸੀ, ਕਿਉਂਕਿ ਬਹਾਨਾ ਸੀ ਬੇਅਦਬੀ ਹੋਈ ਹੈ, ਲੋਕ ਸੰਭਾਲ ਨਹੀਂ ਸਕਦੇ।
ਜੀ। ਹੂੰ
ਦੇਖੋ ਗੁਰਦੁਆਰਾ ਸਾਹਿਬ ਚਾਹੇ ਉਹ ਸੰਤ ਬਾਬਾ ਹਰਬੰਸ ਸਿੰਘ ਜੀ ਚਲਾ ਰਹੇ ਹੈ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਆਪਣੇ ਚਲਾ ਰਹੀ ਹੋਵੇ, ਕਹਿਣ ਦਾ ਮਤਲਬ ਇਹ ਹੈ ਵੀ ਉਹਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਦੋ ਗੁਰਦੁਆਰਾ ਸਾਹਿਬ ਚ ਉਹ ਵੀ ਮੇਰੇ ਅੰਡਰ ਹੋ ਜਾਣ।
ਹੂੰ ਜੀ।
ਦੇਖੋ ਕਿੰਨਾ ਧੱਕਾ ਲੋਕਾਂ ਦੇ ਸਾਹਮਣੇ ਆਉਂਦਾ।
ਬਿਲਕੁਲ ਜੀ ਬਿਲਕੁਲ। ਤੇ ਜੇਕਰ ਹੁਣ ਆਪਾਂ ਇੱਥੇ ਮੈਨੇਜਰ ਦੀ ਵੀ ਗੱਲ ਕਰਦੇ, ਸਤਨਾਮ ਸਿੰਘ ਰਿਆੜ ਦੇ ਉੱਤੇ ਲੋਕਾਂ ਨੇ ਜਿਹੜੇ ਸਿੱਧੇ ਸਵਾਲ ਖੜੇ ਕੀਤੇ ਨੇ, ਉਹਨਾਂ ਤੋਂ ਸਿੱਧਾ ਲੋਕਾਂ ਨੇ ਪੁੱਛਿਆ ਹੈ, ਆਮੋ ਸਾਹਮਣੇ ਹੋ ਕੇ ਪੁੱਛਿਆ ਹੈ। ਤਾਂ ਇੱਥੇ ਸਤਨਾਮ ਸਿੰਘ ਰਿਆੜ ਦੇ ਵੱਲੋਂ ਜੋ ਵੀ ਚੀਜ਼ਾਂ ਕਹੀਆਂ ਗਈਆਂ ਨੇ, ਲੋਕਾਂ ਨੇ ਉਸ ਦਾ ਕਿਤੇ ਨਾ ਕਿਤੇ ਵਿਰੋਧ ਕੀਤਾ ਹੈ ਕਿ ਇੱਥੇ ਸਤਨਾਮ ਸਿੰਘ ਰਿਆੜ ਤੇ ਬਹੁਤ ਸਾਰੇ ਸਵਾਲ ਹਾਲਾਂਕਿ ਚੁੱਕੇ ਨੇ, ਪਰ ਕੀ ਲੱਗਦਾ ਹੈ ਕਿ ਇੱਥੇ ਹੁਣ ਜਿਹੜੀ ਕਿਤੇ ਨਾ ਕਿਤੇ ਮੁਸ਼ਕਿਲਾਂ ਨੇ ਐਸਜੀਪੀਸੀ ਦੀਆਂ, ਹੁਣ ਉਹ ਵੀ ਵਧਣਗੀਆਂ, ਕਿਉਂਕਿ ਆਮ ਲੋਕ ਜਿਹੜੇ ਨੇ ਹੁਣ ਉਹ ਇਲਜ਼ਾਮ ਲਗਾ ਰਹੇ ਨੇ?
ਮੈਡਮ ਦੇਖੋ, ਪਹਿਲਾਂ ਇਹ ਗੱਲ ਤਾਂ ਇਹ ਵੀ ਜਿਹੜਾ ਵੀ ਕੋਈ ਕਿਸੇ ਵੀ ਕਮੇਟੀ 'ਚ, ਕਿਸੇ ਵੀ ਸੰਸਥਾ 'ਚ ਜਾ ਕੇ ਕੋਈ ਕਿਸੇ ਨਾਲ ਧੱਕਾ ਕਰਦਾ, ਪਹਿਲਾਂ ਤਾਂ ਉਸ ਬੰਦੇ ਨੂੰ ਹੀ ਬਾਹਰ ਕਰਨਾ ਚਾਹੀਦਾ, ਉਹਦੀ ਸੋਚ ਨੂੰ ਹੀ ਬਾਹਰ ਕਰਨਾ ਚਾਹੀਦਾ ਜੀ।
ਹੂੰ ਜੀ ਬਿਲਕੁਲ।
ਕਿਉਂ ਅਗਰ ਇਹਨਾਂ ਚੀਜ਼ਾਂ ਨੂੰ ਅਸੀਂ ਨਹੀਂ ਕਰਦੇ, ਇਸੀ ਕਰਕੇ ਫਿਰ ਜਿਹੜਾ ਉਹ ਬੰਦੇ ਦਾ ਹੌਸਲਾ ਵੱਧ ਜਾਂਦਾ। ਫਿਰ ਉਹ ਬੰਦੇ ਦੇ ਹੌਸਲੇ ਦੇ ਨਾਲ ਦੇਖੋ ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਦਾ ਕੰਮ ਹੈ ਜਾਂ ਉੱਥੇ ਹੋਰ ਕਮੇਟੀ ਦੇ ਹੋਰ ਮੈਂਬਰ ਹੈ, ਕਿਤੇ ਨਾ ਕਿਤੇ ਉਹਨਾਂ ਦਾ ਨਾਮ ਵੀ ਖਰਾਬ ਹੁੰਦਾ ਹੈ।
ਹੂੰ
ਇਸੀ ਕਰਕੇ ਅਸੀਂ ਕਹਿੰਦੇ ਆ ਵੀ ਦੇਖੋ, ਜੋ ਚੀਜ਼ ਕਿਤੇ ਲੋਕਾਂ ਨੂੰ ਲੱਗਦਾ ਵੀ ਇਹ ਠੀਕ ਨਹੀਂ ਹੈ, ਕਿ ਮੰਨ ਲਓ ਉਹ ਰਸਤੇ ਦੀ ਗੱਲ ਕਰਦੇ ਵੀ ਰਸਤਾ ਬੰਦ ਕਰ ਰਹੇ ਆ ਜੀ, ਰਸਤਾ ਬੰਦ ਕਰਨਾ ਤਾਂ ਵੈਸੇ ਹੀ ਸੰਵਿਧਾਨ ਤੋਂ ਬਾਹਰ ਹੈ।
ਹੂੰ ਜੀ
ਅਗਰ ਤੁਹਾਡੇ ਇੱਕ ਰਸਤਾ ਖੋਲ੍ਹਣ ਦੇ ਨਾਲ ਲੋਕਾਂ ਨੂੰ ਤਕਲੀਫ ਨਹੀਂ ਹੁੰਦੀ ਜਾਂ ਤੁਹਾਡਾ ਰਸਤਾ ਬੰਦ ਕਰਨ ਦੇ ਨਾਲ ਤਕਲੀਫ ਹੁੰਦੀ ਹੈ, ਪਰ ਤੁਸੀਂ ਏਦਾਂ ਕਰਦੇ ਹੀ ਕਿਉਂ ਹੈ ਜੀ?
ਜੀ ਬਿਲਕੁਲ ਜੀ ਬਿਲਕੁਲ। ਹਾਲਾਂਕਿ ਦੇਖੋ, ਰਸਤਾ ਬੰਦ ਦੀ ਜਿਹੜੀ ਇੱਥੇ ਕਿਤੇ ਨਾ ਕਿਤੇ ਗੱਲ ਕਹੀ ਗਈ ਹੈ ਕਿ ਰਸਤਾ ਬੰਦ ਕੀਤਾ ਜਾ ਰਿਹਾ, ਆਮ ਪਬਲਿਕ ਜਿਹੜੀ ਹੈ ਹੈਰਾਸ਼ ਹੋ ਰਹੀ ਹੈ, ਪਰੇਸ਼ਾਨ ਹੋ ਰਹੀ ਹੈ। ਤਾਂ ਇੱਥੇ ਕਿਤੇ ਨਾ ਕਿਤੇ ਮੈਨੇਜਰ ਦਾ ਸਭ ਤੋਂ ਪਹਿਲਾ ਫਰਜ਼ ਇਹੀ ਹੈ ਕਿ ਆਮ ਲੋਕ ਜਿਹੜੇ ਨੇ ਉਹਨਾਂ ਨੂੰ ਕੋਈ ਜਿਹੜੀ ਤਕਲੀਫ ਹੈ, ਦਿੱਕਤਾਂ ਨੇ, ਉਹ ਨਹੀਂ ਆਉਣੀਆਂ ਚਾਹੀਦੀਆਂ। ਤਾਂ ਕਿਤੇ ਨਾ ਕਿਤੇ ਇੱਥੇ ਇਹਨਾਂ ਚੀਜ਼ਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਣਾ ਜ਼ਰੂਰੀ ਹੈ।
ਮੈਡਮ ਦੇਖੋ, ਇੱਕ ਸਾਨੂੰ ਗੱਲ ਨਹੀਂ ਸਮਝ ਆਉਂਦੀ, ਇੱਕ ਬਹੁਤ ਵੱਡਾ ਜਿਹੜਾ ਇਸ ਚੀਜ਼ ਨੂੰ ਲੋਕਾਂ ਨੇ ਪ੍ਰਮਾਤਮਾ ਤੋਂ ਵੀ ਉੱਪਰ ਬਣਾਤਾ ਜੀ, ਐਸ ਜੀ ਪੀ ਸੀ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੀ ਜਿਹੜਾ ਇੱਕ ਮਤਲਬ ਇਹਨਾਂ ਦੇ ਲੋਕ ਮੈਂਬਰ ਆ ਜਿਹੜੇ ਇਹਨਾਂ ਦੇ ਸ਼ਾਮਲ ਹੈ ਜੀ ਇਹਨਾਂ 'ਚ।
ਹੂੰ ਜੀ।
ਦੇਖੋ, ਇੱਕ ਜਿਹੜਾ ਪਰਮਿੰਦਰ ਸਿੰਘ ਝੋਟਾ ਹੈ ਜੀ, ਉਹਨੇ ਸਿਰਫ ਇੱਕ ਰਾਹ ਜਾਂਦੇ ਜਾਂ ਆਪਣੇ ਗੱਡੀ ਕੋਲ ਜਾਂਦੇ ਇੱਕ ਜਥੇਦਾਰ ਤੋਂ ਕੋਈ ਸਵਾਲ ਕਰ ਕਰਨ ਦੀ ਜਿਹੜੀ ਹੈ ਉਹਨੇ ਇੱਕ ਕੋਸ਼ਿਸ਼ ਕੀਤੀ ਸੀ, ਪ੍ਰਸ਼ਨ ਕੀਤਾ ਸੀ।
ਹੂੰ ਹੂੰ
ਉਸ ਤੇ ਲੋਕਾਂ ਨੇ ਉਸ ਬੰਦੇ ਨੂੰ ਇੰਨੀਆਂ ਗਾਲਾਂ ਕੱਢੀਆਂ ਕਮੈਂਟਾਂ ਦੇ ਵਿੱਚ, ਤੂੰ ਇਹ ਕੀਤਾ, ਜਥੇਦਾਰ ਸਾਹਿਬ ਨੂੰ ਰੋਕਣ ਤੇਰੀ ਹਿੰਮਤ ਕਿਵੇਂ ਹੋਊਗੀ, ਤੂੰ ਬੈਠ ਕੇ ਗੱਲ ਕਰਦਾ। ਹਾਲਾਂਕਿ ਬੰਦਾ ਹੀ ਹੈ ਜੀ, ਪ੍ਰਮਾਤਮਾ ਦੀ ਦਰ ਤੋਂ ਆਇਆ, ਪ੍ਰਮਾਤਮਾ ਦਾ ਉਹ ਬੰਦਾ, ਪ੍ਰਮਾਤਮਾ ਦਾ ਉਹ ਬੰਦਾ, ਉਹ ਵੀ ਕਿਤੇ ਨਾ ਕਿਤੇ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ, ਤੁਸੀਂ ਵੀ ਜੁੜੇ ਹੋਏ।
ਹੂੰ
ਕੋਈ ਜੇ ਸਵਾਲ ਸੀਗੇ ਉਹ ਬੰਦੇ ਨੇ ਕਰ ਲਏ ਤਾਂ ਉਸ ਚੀਜ਼ ਨੂੰ ਹਊਆ ਕਿਉਂ ਬਣਾ ਦਿੰਦੇ ਆ? ਇੱਕ ਪ੍ਰਮਾਤਮਾ ਦੇ ਦਰ ਨੂੰ ਪ੍ਰਮਾਤਮਾ ਦੇ ਦਰ ਤੇ ਰਹਿਣ ਦੋ, ਨਾ ਕਿ ਉਹਨੂੰ ਅਸੀਂ ਉੱਥੇ ਆਪਣੀ ਬਦਮਾਸ਼ੀ ਦਿਖਾ ਕੇ ਉਸ ਚੀਜ਼ ਨੂੰ ਦਿਖਾਈਏ ਜੀ ਅੱਗੇ।
ਬਿਲਕੁਲ ਬਿਲਕੁਲ। ਅਜਿਹੀਆਂ ਚੀਜ਼ਾਂ ਦੇ ਵਿੱਚ ਜੇਕਰ ਬਦਮਾਸ਼ੀ ਦਾ ਇੱਕ ਸ਼ਬਦ ਵੀ ਜੁੜ ਜਾਏ ਨਾ, ਤਾਂ ਪੂਰੀ ਬਣਾਈ ਹੋਈ ਜਿਹੜੀ ਇੱਜ਼ਤ ਹੈ ਉਹ ਦਾਅ ਤੇ ਲੱਗ ਸਕਦੀ ਹੈ ਇੱਥੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਇੱਕ ਜਿਹੜਾ ਅਕਸ ਹੁੰਦਾ, ਇੱਕ ਜਿਹੜੀ ਛਵੀ ਹੁੰਦੀ ਹੈ ਉਹ ਖਰਾਬ ਹੁੰਦੀ ਹੈ ਇੱਕ ਬੰਦੇ ਕਰਕੇ ਜਾਂ ਇੱਕ ਮਾੜੀ ਸੋਚ ਕਰਕੇ, ਜਿਹੜੀ ਬਾਕੀ ਪੂਰੀ ਚੀਜ਼ ਦਾ ਜਿਹੜਾ ਸਿਸਟਮ ਡਾਊਨ ਆ ਜਾਂਦਾ, ਗ੍ਰਾਫ ਡਾਊਨ ਹੋ ਜਾਂਦਾ, ਉਹਨੂੰ ਅਪ ਕਰਨਾ ਫਿਰ ਬੜਾ ਮੁਸ਼ਕਲ ਹੋ ਜਾਂਦਾ।
ਹੂੰ
ਜੇ ਅਕਾਲੀ ਦਲ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਜਿਹੜਾ ਗ੍ਰਾਫ ਹੈ ਉਹਨੂੰ ਚੱਕਣ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਜੀ ਆ ਰਹੀਆਂ, ਇਹ ਆਪਾਂ ਲੋਕ ਦੇਖ ਰਹੇ ਹਾਂ।
ਹੂੰ
ਇਹੀ ਚੀਜ਼ਾਂ ਕਾਰਨ ਬਣਦੀਆਂ ਜਾ ਰਹੀਆਂ ਜੀ। ਅਗਰ ਇਹਨਾਂ ਚੀਜ਼ਾਂ ਦੇ ਵੱਲ ਹੀ ਅਕਾਲੀ ਦਲ ਧਿਆਨ ਦਿੰਦਾ ਰਹੂਗਾ, ਲੋਕਾਂ ਵੱਲ ਧਿਆਨ ਨਹੀਂ ਦਊਗਾ, ਲੋਕਾਂ ਦੀ ਸਮੱਸਿਆ ਵੱਲ ਧਿਆਨ ਨਹੀਂ ਦਊਗਾ ਜਾਂ ਲੋਕ ਕੀ ਕਹਿ ਰਹੇ ਉਹਨਾਂ ਵੱਲ ਧਿਆਨ ਨਹੀਂ ਦਊਗਾ ਜੀ, ਫਿਰ ਜਿਹੜਾ ਬਚਿਆ ਕੁਝ ਅਗਰ ਆਪਾਂ ਫਿਰ ਇਹ ਵੀ ਗਿਰ ਜੂਗਾ ਜੀ।
ਹੂੰ ਬਿਲਕੁਲ, ਦੇਖੋ ਹੁਣ ਜਿੱਦਾਂ ਕਿ ਆਪਾਂ ਸਭ ਨੂੰ ਹੀ ਪਤਾ ਹੈ ਸੰਜੀਵ ਜੀ ਕਿ ਅਕਾਲੀ ਦਲ ਦੋ ਪਾਰਟ ਹੋ ਚੁੱਕਿਆ ਹੈ, ਫੁੱਟ ਪੈ ਚੁੱਕੀ ਹੈ ਅਕਾਲੀ ਦਲ ਦੇ ਵਿੱਚ, ਸਭ ਨੂੰ ਹੀ ਪਤਾ ਹੈ। ਤੇ ਇੱਥੇ ਗ੍ਰਾਫ ਦੀ ਵੀ ਤੁਸੀਂ ਗੱਲ ਕਰ ਰਹੇ ਹੋ ਕਿ ਗ੍ਰਾਫ ਇੱਕ ਤਾਂ ਪਹਿਲਾਂ ਹੀ ਡਿੱਗਿਆ ਹੋਇਆ, ਉੱਤੋਂ ਜਿਹੜੇ ਹੁਣ ਲੋਕ ਨੇ ਉਹ ਇਲਜ਼ਾਮ ਲਗਾ ਰਹੇ ਨੇ, ਤਾਂ ਇੱਥੇ ਕੀ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਦੇ ਚੱਲਦੇ ਕੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਉੱਠੇਗਾ? ਕਿਉਂਕਿ ਲੋਕਾਂ ਨੇ ਇੱਥੇ ਇਹ ਚੀਜ਼ ਵੀ ਕਹੀ ਹੈ, ਜੇਕਰ ਹਾਲਾਤ ਇਦਾਂ ਹੀ ਬਣੇ ਰਹੇ ਤਾਂ ਇੱਕ ਦਿਨ ਅਜਿਹਾ ਆਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਾਮੋ ਨਿਸ਼ਾਨ ਪੰਜਾਬ ਦੇ ਵਿੱਚ ਖਤਮ ਹੋ ਜਾਵੇਗਾ।
ਬਿਲਕੁਲ ਮੈਡਮ, ਦੇਖੋ ਅਸੀਂ ਇਸੀ ਚੀਜ਼ ਕਰਕੇ ਲੈ ਕਹਿ ਰਹੇ ਹਾਂ ਵੀ ਦੇਖੋ ਪਾਰਟੀ ਮਾੜੀ ਨਹੀਂ ਹੈ, ਪਾਰਟੀ ਨੇ ਸਰਕਾਰ ਦੇ ਟਾਈਮ 'ਚ ਜਦੋਂ ਇਹਨਾਂ ਦੇ ਹੱਥ 'ਚ ਸੱਤਾ ਰਹੀ ਸੀ, ਠੀਕ ਹੈ, ਤੇ ਮਾੜੇ ਕੰਮ ਵੀ ਕੀਤੇ ਆ ਲੇਕਿਨ ਚੰਗੇ ਕੰਮ ਵੀ ਕੀਤੇ ਆ, ਲੋਕਾਂ ਵਾਸਤੇ ਵਧੀਆ ਵੀ ਕੀਤਾ।
ਜੀ ਹੂੰ
ਇਸੀ ਕਰਕੇ ਅਸੀਂ ਕਹਿੰਦੇ ਹਾਂ ਵੀ ਜਿੱਥੇ ਜਿੱਥੇ ਗਲਤੀਆਂ ਹੋ ਰਹੀਆਂ ਉਹਨਾਂ ਨੂੰ ਸੁਧਾਰ ਕੇ, ਉਹਨਾਂ ਨੂੰ ਸਮਝ ਕੇ ਪਾਰਟੀ ਨੂੰ ਚਲਾਉਣ ਦੀ ਗੱਲ ਕਰਨ। ਗੁਰਦੁਆਰਾ ਸਾਹਿਬ ਦੀ ਜਿਹੜੇ ਪ੍ਰਬੰਧਕ ਹੈ, ਪ੍ਰਬੰਧਕ ਕਮੇਟੀ ਹੈ, ਉਹਨੂੰ ਉਹਦਾ ਅਕਸ ਜਿਹੜਾ ਬਣਿਆ ਰਹੇ, ਕਿਤੇ ਨਾ ਕਿਤੇ ਸਿਸਟਮ ਨਾਲ ਚੱਲਣ। ਦੇਖੋ ਰਾਜਨੀਤੀ ਦੇ ਨਾਲ ਜੋੜਨਾ ਜਾਂ ਇੱਕ ਕਿਸੇ ਪਾਰਟੀ ਦੇ ਨਾਲ ਕਿਸੇ ਧਾਰਮਿਕ ਸੰਸਥਾ ਦਾ ਨਾਮ ਜੋੜ ਦੇਣਾ, ਪਹਿਲੀ ਗੱਲ ਹੈ ਤਾਂ ਇਹੀ ਮੈਚ ਨਹੀਂ ਜੀ ਕਰਦਾ। ਰਾਜਨੀਤੀ ਅਲੱਗ ਰਹਿ ਜਾਂਦੀ ਹੈ, ਪ੍ਰਮਾਤਮਾ ਦਾ ਨਾਮ ਅਲੱਗ ਰਹਿ ਜਾਂਦਾ ਹੈ ਜੀ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਇੱਥੇ ਆਪਣੇ ਨਾਲ ਇੱਕ ਹੋਰ ਕਾਲਰ ਜਿਹੜੇ ਨੇ ਉਹ ਵੀ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਉਹ ਕਰ ਲੈਂਦੇ ਆ ਇਸ ਵਿਸ਼ੇ ਦੇ ਉੱਤੇ। ਹੈਲੋ,
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦੇ ਸੰਗਰੂਰ ਤੋਂ।
ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ ਏਵਨ ਪੰਜਾਬੀ ਟੀਵੀ ਤੇ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਇੱਕ ਮਸਲਾ ਅੱਜ ਕਾਫੀ ਹੱਦ ਤੱਕ ਜਿਹੜਾ ਨਿਕਲ ਕੇ ਸਾਹਮਣੇ ਆਇਆ ਹੈ ਕਿ ਦਰਬਾਰ ਸਾਹਿਬ ਦੇ ਮੈਨੇਜਰ ਦੇ ਉੱਤੇ ਆਮ ਲੋਕਾਂ ਨੇ ਕਾਫੀ ਇਲਜ਼ਾਮ ਲਗਾਏ ਨੇ, ਤੇ ਗੱਲ ਕਰੀਏ ਜੇਕਰ ਮੈਨੇਜਰ ਸਤਨਾਮ ਸਿੰਘ ਰਿਆੜ ਦੀ, ਲੋਕਾਂ ਦੇ ਸਵਾਲਾਂ ਦਾ ਜਵਾਬ ਤਾਂ ਉਹਨਾਂ ਨੇ ਦੇਣਾ ਚਾਹਿਆ, ਪਰ ਲੋਕਾਂ ਨੇ ਉਹਨਾਂ ਨੂੰ ਇਸ ਕਦਰ ਘੇਰਿਆ ਕਿ ਉਹਨਾਂ ਕੋਲ ਜਵਾਬ ਹੀ ਨਹੀਂ ਸੀ। ਸਭ ਤੋਂ ਪਹਿਲਾਂ ਤਾਂ ਦੇਖੋ ਉਹਨਾਂ ਵੱਲੋਂ ਕਿਹਾ ਗਿਆ ਹੈ ਲੋਕਾਂ ਦੇ ਵੱਲੋਂ ਕਿ ਇੱਥੇ ਹੰਸਲੀ ਵਾਲੀ ਜਗ੍ਹਾ ਦੇ ਉੱਤੇ ਜਿਹੜਾ ਰਸਤਾ ਬੰਦ ਕਰਨ ਉਹ ਉੱਥੇ ਆਏ ਸੀ, ਜਿਸ ਦੇ ਚੱਲਦੇ ਮਸਲਾ ਇੰਨਾ ਭਖ ਜਾਂਦਾ ਹੈ, ਇੰਨਾ ਜ਼ਿਆਦਾ ਮਸਲਾ ਭਖ ਜਾਂਦਾ ਹੈ ਕਿ ਲੋਕ ਇੱਥੇ ਸਵਾਲ ਜਵਾਬ ਕਰਨੇ ਸ਼ੁਰੂ ਹੋ ਜਾਂਦੇ ਨੇ, ਸਿੱਧੇ ਮੂੰਹ ਤੇ ਜਿਹੜੇ ਸਵਾਲ ਨੇ ਉਹ ਕਰਨੇ ਸ਼ੁਰੂ ਹੋ ਜਾਂਦੇ ਨੇ। ਲੋਕਾਂ ਵੱਲੋਂ ਪਹਿਲਾ ਇਲਜ਼ਾਮ ਇਹ ਹੈ ਸਤਨਾਮ ਰਿਆੜ ਵੱਲ ਕੀ ਵੱਲੋਂ ਐਸਜੀਪੀਸੀ ਦੇ ਵੀਹ ਪੱਚੀ ਬੰਦੇ ਲਿਆ ਕੇ ਗੁੰਡਾਗਰਦੀ ਕੀਤੀ ਗਈ ਹੈ। ਦੂਜਾ ਇਲਜ਼ਾਮ ਉਹਨਾਂ ਦਾ ਇਹ ਹੈ ਕਿ ਅਸੀਂ ਵੋਟਾਂ ਨਹੀਂ ਪਾਈਆਂ ਤਾਂ ਕਰਕੇ ਸਾਡੇ ਨਾਲ ਖੁੰਦਕ ਜਿਹੜੀ ਕੱਢੀ ਜਾ ਰਹੀ ਹੈ। ਤੀਜਾ ਉਹਨਾਂ ਨੇ ਅਕਾਲੀ ਦਲ ਦਾ ਜਿਹੜਾ ਗ੍ਰਾਫ ਥੱਲੇ ਡਿੱਗਿਆ ਹੈ ਉਸ ਦਾ ਕਾਰਨ ਹੀ ਇਹੀ ਹੈ ਡਿੱਗਣ ਦਾ, ਇਹ ਚੀਜ਼ਾਂ ਕਹੀਆਂ ਨੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਦੇਖੋ ਜਿਹੜੀ ਸੁਰਬ ਉੱਚੀ ਅਦਾਲਤ ਜੋ ਸ਼੍ਰੋਮਣੀ ਕਮੇਟੀ ਦੀ ਹਰਮੰਦਰ ਸਾਹਿਬ ਆ, ਉਹ ਜਦੋਂ ਤੋਂ ਚੁਰਾਸੀ ਤੋਂ ਬਾਅਦ ਉੱਥੇ ਆਪ ਦਾ ਰਾਜ ਹੋਇਆ, ਬਾਦਲ ਪਰਿਵਾਰ ਦਾ ਹੱਥ ਫੜਿਆ, ਪਹਿਲਾਂ ਟੌਹੜੇ ਉਰੀ ਸਿੱਟੇ, ਫਿਰ ਇੱਧਰ ਸਿੱਟੇ, ਉਹਦੇ ਵਿੱਚ ਇਹ ਸਿਆਸਤ ਉਦੋਂ ਬਾਅਦ ਚ ਪੂਰੀ ਸ਼ੁਰੂ ਹੋ ਗਈ, ਇੱਕ ਪਰਿਵਾਰ ਦੀ ਉਹਦੇ ਉੱਤੇ ਹਮਲਾ ਰਿਹਾ।
ਹੂੰ ਜੀ, ਹੂੰ ਜੀ, ਹੂੰ ਬਿਲਕੁਲ।
ਜਦੋਂ ਜਦੋਂ ਤੋਂ ਟੌਹੜਾ ਸਾਹਿਬ ਤੇ ਉਦੋਂ ਬਾਅਦ ਦੇ ਵਿੱਚ ਜੋ ਗੋਲਕਾਂ 'ਚ ਲੁੱਟ ਮਚਾਈ ਇਹਨਾਂ ਨੇ, ਜੋ ਗੁਰੂ ਘਰਾਂ ਦੀਆਂ ਜ਼ਮੀਨਾਂ 'ਚ ਮਚਾਈ ਆ। ਸਾਡੇ ਲਵੇ ਨਾਨਕੀ ਵਾਲਾ ਗੁਰਦੁਆਰਾ ਸਾਹਿਬ ਪੈਂਦਾ ਇੱਥੇ ਸੰਗਰੂਰ ਦੇ ਲਾਗੇ, ਸੰਗਰੂਰ ਦੇ ਲਾਗੇ।
ਜੀ।
ਇੰਨੇ ਲੋਕ ਇੱਥੇ ਸੇਵਾ ਕਰਦੇ ਨੇ ਆ ਕੇ, ਤੁਸੀਂ ਇੱਥੇ ਦੇਖੋ ਕੀ ਹਾਲ ਹੈਗਾ ਇਹਨਾਂ ਦਾ।
ਹੂੰ।
ਕਿਸੇ ਨਾਲ ਜਾ ਕੇ ਕੋਈ ਗਰਾਊਂਡ ਜ਼ੀਰੋ ਤੋਂ ਰਿਪੋਰਟ ਲੈਤੀ ਜਾਵੇ, ਜਿੰਨੇ ਵੀ ਮੈਂ ਤਾਂ ਕਹਿੰਦਾ ਮੈਨੇਜਰ ਨੇ, ਜਿੰਨੇ ਇਹ ਨੇ, ਸਭ ਮਲਾਈਆਂ ਖਾਧੀਆਂ ਹੋਈਆਂ ਨੇ। ਹੁਣ ਔਖਾ ਹੋ ਗਿਆ ਇਹਨਾਂ ਨੂੰ,
ਹੂੰ।
ਕੋਈ ਪੁੱਛਦਾ ਨਹੀਂ ਸੀ, ਕੋਈ ਗੋਲਕਾਂ 'ਚ ਹੱਥ ਮਾਰੀ ਜਾਂਦਾ, ਕੋਈ ਬਾਹਰੋਂ ਜ਼ਮੀਨਾਂ 'ਚ ਹੱਥ ਮਾਰੀ ਜਾਂਦਾ। ਇਹਨਾਂ ਨੇ ਬਹੁਤ ਅਤਿਆਚਾਰ ਕੀਤਾ, ਪਰ ਧਰਮ ਨੂੰ ਧਰਮ ਸਮਝ ਕੇ ਸੇਵਾ ਨਹੀਂ ਕੀਤੀ ਇਹਨਾਂ ਨੇ।
ਬਿਲਕੁਲ।
ਜਿਹੜੀ ਲੋਕਾਂ ਦੀਆਂ ਮਨੋਭਾਵਨਾ ਟੁੱਟੀਆਂ ਨੇ ਇਹਨਾਂ ਦੇ ਮਲਾਈਆਂ ਖਾਣ ਵਾਲਿਆਂ ਦੇ ਨੇ, ਜਿੱਥੇ ਚਾਰ ਬੰਦੇ ਚਾਰ ਕਮੇਟੀ ਵਾਲੇ ਨੇ, ਉੱਥੇ ਉਹਨਾਂ ਦੀ ਦਾਦਾਗਿਰੀ ਚੱਲਦੀ ਆ।
ਹੂੰ।
ਤੇ ਜਿਹੜਾ ਆਮ ਲੋਕ ਆ ਸਰਦੂ ਆ।
ਧਰਮ ਨੂੰ ਦੇਖੋ, ਇੱਥੇ ਫਿਲਹਾਲ ਧਰਮ ਨੂੰ ਧਰਮ ਦੇ ਰਾਹ ਤੇ ਹੀ ਚੱਲਣ ਦੇਣਾ ਚਾਹੀਦਾ ਹੈ। ਅਜਿਹੀਆਂ ਜਿਹੜੀ ਚੀਜ਼ਾਂ ਨੇ ਕਿਤੇ ਨਾ ਕਿਤੇ ਅਕਸ ਖਰਾਬ ਕਰਦੀਆਂ ਨੇ, ਬਣਾਈ ਹੋਈ ਇੱਜ਼ਤ ਤੇ ਵੀ ਪਾਣੀ ਫੇਰ ਦਿੰਦੀਆਂ ਨੇ। ਕੀ ਲੱਗਦਾ ਹੈ?
ਦੇਖੋ ਜੀ, ਜਿਹੜੀ ਇਹ ਸਿੱਖ ਧਰਮ ਦੀ ਬਹੁਤ ਵੱਡੀ ਪਰੰਪਰਾ, ਤੁਸੀਂ ਉਹਨੂੰ ਦੇਖੀ ਹੋਊਗਾ, ਜਦੋਂ ਆਪਣੇ ਕਰੋਨਾ ਕਾਲ ਆਇਆ ਤੇ ਇੱਕ ਇੱਕ ਸਿੱਖ ਧਰਮ ਨੇ ਲੋਹਾ ਮਨਾਤਾ ਸੀ, ਲੰਗਰ ਚਲਾ ਕੇ ਇਹ ਆਕਸੀਜਨ ਦੀ ਸੇਵਾ ਲਾ ਕੇ ਸਰਕਾਰਾਂ ਤੋਂ ਕੰਮ ਨਹੀਂ ਹੋਏ ਜਿਹੜੇ ਸਿੱਖ ਖਾਲਸਾ ਏਡ ਨੇ ਕਰਤੇ ਤੇ।
ਜੀ।
ਪਰ ਇਹ ਜੇ ਜਿਹੜੇ ਕਾਲੀਆਂ ਭੇਡਾਂ ਨੇ ਇਹਨਾਂ ਦੇ ਵਿੱਚ ਗੁਰਦੁਆਰਿਆਂ 'ਚ ਵੜੀਆਂ ਹੋਈਆਂ, ਉਹਨਾਂ ਨੇ ਸਾਡੀ ਸਿੱਖ ਕੌਮ ਨੂੰ ਬਦਨਾਮ ਕਰਤਾ।
ਹੂੰ।
ਜਿੱਥੇ ਇੰਨੀ ਆਸਾ ਨਾਲ ਆਉਂਦੇ ਹੁੰਦੇ ਸੀ, ਤੁਸੀਂ ਮੈਨੇਜਰਾਂ ਦਾ ਦੇਖਿਆ, ਮੈਂ ਆ ਸਾਡੇ ਨਾਨਕੀ ਵਾਲੇ ਗੱਲ ਕਰਦੇ ਆ, ਲੰਗਰ ਦੇ ਵਿੱਚ ਅੱਡ ਸੇਵਾ ਹੁੰਦੀ ਆ, ਇਹ ਉਹ ਲੰਗਰ 'ਚ ਨਹੀਂ ਸੇਵਾ ਖਾਂਦੇ ਜਾਂਦੇ, ਦਫ਼ਤਰਾਂ 'ਚ ਖਾਣਾ ਖਾਂਦੇ ਨੇ। ਦੇਖੋ ਇਹਨਾਂ ਦੀ ਸ਼ਰਮ ਲੈ ਜੇ, ਮੈਂ ਅੱਖੀਂ ਦੇਖੀ ਹਾਲ ਦੱਸ ਰਿਹਾ।
ਜੀ।
ਇਹਨਾਂ ਨੇ ਆਪਦੇ ਤੜਕੇ ਲਾ ਕੇ ਚੰਗੇ ਆਉਂਦੇ ਨੇ। ਇਹ ਪਰੰਪਰਾ ਬਣਦੀ ਹੁੰਦੀ ਆ ਵੀ ਗੁਰੂ ਘਰ ਦੇ ਵਿੱਚ ਜਿੱਥੇ ਲੰਗਰ ਬਣਦਾ, ਸਾਹਿਬ ਨੇ ਡਿਊਟੀ ਵਾਲਿਆਂ ਨੂੰ ਲੰਗਰ ਉੱਥੇ ਛਕਣਾ ਚਾਹੀਦਾ ਜਾ ਕੇ।
ਬਿਲਕੁਲ ਜੀ ਬਿਲਕੁਲ। ਹਾਲਾਂਕਿ ਸੁਧਾਰ ਦੇ ਬਹੁਤ ਜ਼ਿਆਦਾ ਜ਼ਰੂਰਤ ਹੈ। ਫਿਲਹਾਲ ਜਿੱਦਾਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਤਾਂ ਇੱਕ ਇੱਕ ਕਦਮ ਫੂਕ ਕੇ ਰੱਖਣ ਦੀ ਜ਼ਰੂਰਤ ਹੈ ਇਹਨਾਂ ਨੂੰ।
ਦੇਖੋ ਜੀ, ਕੋਈ ਵੀ ਚੀਜ਼ ਆ, ਜਦੋਂ ਵੀ ਕਿਸੇ ਦੀ ਕੋਈ ਸੰਸਥਾ ਦੀ ਜ਼ਿੰਮੇਵਾਰੀ ਕਿਸੇ ਵੀ ਧਰਮ ਦੀ ਆ, ਹਿੰਦੂ ਮੁਸਲਮਾਨ ਦੀ ਆ, ਚਾਹੇ ਸਿੱਖਾਂ ਦੇ ਧਰਮ ਦੀ ਕੋਈ ਜ਼ਿੰਮੇਵਾਰੀ ਦਿੱਤੀ ਆ, ਉਹਨੂੰ ਜ਼ਿੰਮੇਵਾਰੀ ਨਾਲ ਨਿਭਾਉਣਾ ਚਾਹੀਦਾ।
ਹੂੰ।
ਉਹਨਾਂ ਦੇ ਉੱਤੇ ਗੱਲ ਸੁਣ ਲਓ, ਜਿੰਨਾ ਚਿਰ ਉਹ ਪਾਵਰ 'ਚ ਨੇ ਉਹ ਸੱਤਿਆ ਬੋਲਦੇ ਆ, ਉਹਨਾਂ ਦੀਆਂ ਨਿਗਾਹ ਲੋਕਾਂ ਦੀਆਂ ਸਭ ਉਹਨਾਂ ਦੇ ਉੱਤੇ ਹੁੰਦੇ ਨੇ। ਉਹ ਪ੍ਰਮਾਤਮਾ ਦੀ ਜਿਹੜੀ ਸੋਟੀ ਆ ਉਹ ਪੈਂਦੀ ਸਿਰ 'ਚ ਇਹਨਾਂ ਦੇ, ਇਹ ਕੈਂਸਰ ਤੱਕ ਜਵਾਕ ਹੋ ਹੋ ਮਰਦੇ ਨੇ ਇਹਨਾਂ ਦੇ।
ਜੀ।
ਅਸੀਂ ਵੀ ਗੁਰੂ ਘਰ ਦੀ ਸੇਵਾ ਕਰਦੇ, ਅਸੀਂ ਕਹਿੰਦੇ ਆ ਵੀ ਅਸੀਂ ਤੇਲ ਤੱਕ ਵੀ ਨਾ ਪਵਾਈਏ ਗੁਰੂ ਘਰੋਂ, ਪਤਾ ਨਹੀਂ ਸਾਡੇ ਲਵੇ ਕਹੀ ਜੀ। ਪ੍ਰਮਾਤਮਾ ਦੇ ਇਹੀ ਦੁਆ ਕਰਦੇ ਆ, ਪ੍ਰਮਾਤਮਾ ਤੰਦਰੁਸਤੀ ਦੇ ਦੇ, ਕਿਸੇ ਦਾ ਮਾੜਾ ਨਾ ਕਰਾ ਦੂ।
ਬਿਲਕੁਲ ਜੀ ਬਿਲਕੁਲ।
ਅਸੀਂ ਇਹੀ ਗੁਰਦੁਆਰਾ ਸਾਹਿਬ ਜਾ ਕੇ ਇਹੀ ਅਰਦਾਸ ਕਰਦੇ ਹਾਂ, ਪ੍ਰਮਾਤਮਾ ਤੰਦਰੁਸਤੀ ਦੇ, ਕਿਸੇ ਗੁਰੂ ਘਰ ਦੀ ਸੇਵਾ 'ਚ ਲੱਗੇ ਹੋਏ ਆ, ਸਾਤੋਂ ਕੋਈ ਗਲਤ ਕੰਮ ਨਾ ਹੋ ਜੇ।
ਹੂੰ।
ਤੇ ਇੱਕ ਇੱਕ ਰੁਪਈਆ ਲੋਕਾਂ ਦਾ ਦਿੱਤਾ ਹੋਇਆ, ਜੇ ਅਸੀਂ ਉਹ ਗਲਤ ਜਗ੍ਹਾ ਤੇ ਲਾਵਾਂਗੇ, ਪਰ ਅਸੀਂ ਉਹ ਉਹ ਲੋਕਾਂ ਨਾਲੋਂ ਭਾਗੀ ਅਸੀਂ ਜ਼ਿਆਦੇ ਬਣਾਂਗੇ।
ਬਿਲਕੁਲ ਜੀ ਬਿਲਕੁਲ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸ਼੍ਰੋਮਣੀ ਕਮੇਟੀ ਨੂੰ ਵੀ ਚੰਗਿਆਂ ਬੰਦਿਆਂ ਦੇ ਹੱਥ ਆਵੇ, ਚੰਗਿਆਂ ਦੇ ਚੰਗੇ ਜਿਹੜੇ ਕਾਰੋਬਾਰ ਨੇ ਗੁਰੂ ਘਰਾਂ ਦੇ ਸੰਭਾਲ ਸੇਵਾ ਕਰਦੇ ਨੇ, ਜਿਵੇਂ ਬੇਅਦਬੀਆਂ ਹੁੰਦੀਆਂ ਨੇ ਉਹਨਾਂ ਤੇ ਡਿਊਟੀਆਂ ਲੱਗੀਆਂ ਜਾਣ।
ਜੀ। ਹੂੰ
ਬਾਕੀ ਜਿਹੜਾ ਸੁਖਬੀਰ ਬਾਦਲ ਆ, ਮੈਂ ਤਾਂ ਇਹੀ ਕਹਿਣਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੋਂ ਪਿੱਛੇ ਹਟ ਜੇ, ਜੇ ਬੰਦੇ ਦਾ ਪੁੱਤ ਆ, ਜੇ ਕਿਸੇ ਉਹਨਾਂ ਨੇ ਲੋਕਾਂ ਦੇ ਛਿੱਤਰ ਖਾਣੇ ਨੇ ਤਾਂ ਅਕਾਲੀ ਦਲ ਵੀ ਥੱਲੇ ਲੈ ਜਾਊਗਾ।
ਹੂੰ
ਸ਼੍ਰੋਮਣੀ ਕਮੇਟੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਦੇਖਿਓ ਕੀ ਬਦਲਾਅ ਹੋਣਗੇ, ਇਹਨਾਂ ਦੇ ਉੱਤੇ ਬਹੁਤ ਲੋਕ ਦੁਖੀ ਹੋਏ ਹੋਏ ਨੇ। ਪਰ ਇਹੀ ਕਹਿਣਾ ਵੀ ਜੇ ਸੇਵਾ ਕਰਨੀ ਆ ਇਮਾਨਦਾਰੀ ਨਾਲ ਹੀ ਕਰੋ, ਨਹੀਂ ਪਿੱਛੇ ਹਟ ਜਾਓ।
ਬਿਲਕੁਲ ਬਿਲਕੁਲ ਹੂੰ ਜੀ, ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਤਾਂ ਅੱਜ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੀ ਸੀ, ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਦੇ ਉੱਤੇ ਲੋਕਾਂ ਨੇ ਕਾਫੀ ਤੰਜ ਕਸੇ ਨੇ, ਆਮੋ ਸਾਹਮਣੇ ਜਿਹੜੀ ਇਹ ਬਹਿਸ ਹੈ ਉਹ ਹੋਈ ਹੈ ਤੇ ਕਾਫੀ ਹੱਦ ਤੱਕ ਇਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ। ਕਾਫੀ ਇਲਜ਼ਾਮ ਜਿਹੜੇ ਨੇ ਲੋਕਾਂ ਨੇ ਲਗਾਏ ਨੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਸੁਖਬੀਰ ਬਾਦਲ ਹੋਵੇ, ਭਾਵੇਂ ਐਸਜੀਪੀਸੀ ਹੋਵੇ। ਤਾਂ ਇੱਥੇ ਲੋਕਾਂ ਦੇ ਇਹਨਾਂ ਸਵਾਲਾਂ ਦਾ ਜਵਾਬ ਦਿੰਦੇ ਹੋਏ ਫਿਲਹਾਲ ਸਤਨਾਮ ਸਿੰਘ ਰਿਆੜ ਦੀ ਜੇਕਰ ਗੱਲ ਕੀਤੀ ਜਾਵੇ, ਜਵਾਬ ਤਾਂ ਉਹਨਾਂ ਨੇ ਦੇਣਾ ਚਾਹਿਆ ਪਰ ਕਿਤੇ ਨਾ ਕਿਤੇ ਸੱਚਾਈ ਤੋਂ ਮੂੰਹ ਨਹੀਂ ਮੋੜ ਸਕੇ। ਤਾਂ ਇੱਥੇ ਜੇਕਰ ਤੁਹਾਡੇ ਵੀ ਇਸ ਵਿਸ਼ੇ ਨੂੰ ਲੈ ਕੇ ਕੋਈ ਵਿਚਾਰ ਨੇ ਤਾਂ ਤੁਸੀਂ ਸਾਡੇ ਨਾਲ ਕਮੈਂਟਾਂ ਦੇ ਰਾਹੀਂ ਸਾਂਝੇ ਕਰ ਸਕਦੇ ਹੋ। ਇਸੇ ਦੇ ਨਾਲ ਤੁਸੀਂ ਦੇਖਦੇ ਰਹੋ Aone Punjabi ਟੀਵੀ ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।